ਆਹ ਗੱਲ 16 ਆਨੇ ਸੱਚੀ ਐ, ਗੱਲ ਨੂੰ ਸੁਣਿਓ ਜ਼ਰੂਰ।
ਜਿਹੜੇ ਬੱਚੇ ਨਾ ਇਸ਼ਕ ਦੇ ਵਿੱਚ ਅੰਨ੍ਹੇ ਹੋ ਜਾਂਦੇ ਆ ਨਾ, ਜਾਣੀ ਇੱਕ ਗਰੀਬ ਘਰ ਦੀ ਬੱਚੀ ਧੀ, ਉਹ ਬਹੁਤ ਪੜ੍ਹਦੀ ਸੀ, 10ਵੀਂ ਕਲਾਸ 'ਚੋਂ ਫਸਟ ਆਈ ਸਾਰਿਆਂ ਨਾਲੋਂ ਮੂਹਰੇ। ਆ ਕੇ ਖੁਸ਼ੀ ਨਾਲ ਪਾਪਾ ਨੂੰ ਕਹਿੰਦੀ ਵੀ ਮੈਨੂੰ 15,000 ਦਾ ਹੁਣ ਪਾਪਾ ਮੋਬਾਈਲ ਲੈ ਕੇ ਦਿਓ, ਦੇਖੋ ਮੈਂ ਫਸਟ ਆਈ ਆ। ਚਲੋ ਹੁੰਦਾ ਹੀ ਆ ਬੱਚਿਆਂ ਨੂੰ ਗਿਫਟ। ਉਹਦੇ ਡੈਡੀ ਕੋਲ ਇੰਨੇ ਪੈਸੇ ਤਾਂ ਹੈ ਨਹੀਂ, ਉਹਨੇ ਆਪਣੀ ਧੀ ਦੀ ਖੁਸ਼ੀ ਖਾਤਰ ਆਪਣਾ ਖੂਨ ਕਢਾ ਕੇ ਵੇਚਤਾ, ਮੋਬਾਈਲ ਲੈ ਕੇ ਦਿੱਤਾ ਆਪਣੀ ਧੀ ਨੂੰ। ਤੇ ਹੌਲੀ ਹੌਲੀ ਉਹ ਪੜ੍ਹਦੀ ਇੰਨਾ ਸੀ, ਉਹਦਾ ਮੈਡੀਕਲ ਦੀ ਪੜ੍ਹਾਈ 'ਚ ਨੰਬਰ ਆ ਜਾਂਦਾ। ਉਹ ਪੜ੍ਹਾਈ ਥੋੜ੍ਹੀ ਔਖੀ ਹੁੰਦੀ ਆ, 3 ਲੱਖ ਰੁਪਏ ਦੀ ਲੋੜ ਸੀ ਜਾਣੀ ਉਹਨੂੰ ਮੈਡੀਕਲ ਕਰਨ ਲਈ। ਹੁਣ ਜਾਣੀ ਲੋਕ ਕਹਿੰਦੇ ਆ ਵੀ ਜੇ ਤੂੰ ਕਰਾ ਦੇ ਵੀ ਤੇਰੇ ਦਿਨ ਫਿਰ ਜਾਣਗੇ, ਬੱਚੀ ਨਾਲੇ ਡਾਕਟਰ ਬਣ ਗਈ, ਬੱਲੇ ਬੱਲੇ ਹੀ ਆ। ਹੁਣ ਪੈਸੇ ਹੈ ਨਾ ਵਿਚਾਰੇ ਦੇ, ਬਥੇਰਾ ਤਰਲਾ ਮਾਰਿਆ। ਉਹਨੇ ਦੇਖਿਆ ਵੀ ਚਲੋ ਬੱਚੇ ਦਾ ਭਵਿੱਖ ਆ, ਆਪਣੀ ਕਿਡਨੀ ਕਢਾ ਕੇ ਵੇਚ ਦਿੰਦਾ, ਬੱਚੇ ਦੀ ਫੀਸ ਭਰ ਦਿੰਦਾ। ਉਹਦੇ ਘਰ ਵਾਲੀ ਪੁੱਛਦੀ ਪੈਸੇ ਕਿੱਥੋਂ ਆਏ, ਕਹਿੰਦਾ ਹੁਣ ਤੂੰ ਚੁੱਪ ਕਰ, ਪਰਦਾ ਹੀ ਪਾਈ ਰੱਖ, ਬੱਚੇ ਨੂੰ ਨਾ ਪਤਾ ਲੱਗੇ, ਉਹਦੇ ਭਵਿੱਖ ਦੀ ਗੱਲ ਆ, ਜੋ ਹੋ ਗਿਆ ਸੋ ਹੋ ਗਿਆ। ਜਾਣੀ ਹੁਣ ਉਹ ਉਡੀਕਦੇ ਆ, ਉਹ ਪੜ੍ਹਾਈ ਕਰਦੇ ਆ ਮੈਡੀਕਲ ਦੀ 1 ਸਾਲ, 2 ਸਾਲ, 3 ਸਾਲ ਹੈ ਨਾ, ਜਿਵੇਂ ਆਖਰੀ ਸਾਲ ਦੇ ਵਿੱਚ ਵੀ ਬੱਚੀ ਅੱਜ ਸਾਡੀ ਡਾਕਟਰ ਬਣ ਕੇ ਘਰੇ ਆਊ। ਕਹਿੰਦੇ ਉਹ ਸਾਲ ਉਹ ਬੱਚੀ ਦੀ ਲਾਸ਼ ਆਉਂਦੀ ਘਰੇ। ਪਤਾ ਕਿਉਂ? ਜਿਹੜੇ ਲੜਕੇ ਨੂੰ ਉੱਥੇ ਪਿਆਰ ਕਰਨ ਲੱਗ ਜਾਂਦੀ ਹੈ ਨਾ, ਉਹ ਲੜਕਾ ਉਹਨੂੰ ਧੋਖਾ ਦੇ ਕੇ ਕਿਤੇ ਚਲੇ ਜਾਂਦਾ, ਆਪ ਉਹਦੇ ਦੁੱਖ 'ਚ ਕੁਝ ਖਾ ਕੇ ਆਤਮ ਹੱਤਿਆ ਕਰ ਲੈਂਦੀ। ਜਾਣੀ ਬਗਾਨੇ ਖਾਤਰ ਮਰ ਜਾਂਦੀ। ਜਿਹੜੇ ਮਾਪੇ ਖੂਨ ਕਢਾ ਕਢਾ ਕੇ ਉਹਦੀਆਂ ਖੁਸ਼ੀਆਂ ਪੂਰੀਆਂ ਕਰਦੇ ਆ, ਕਿਡਨੀਆਂ ਕਢਾ ਕਢਾ ਵੇਚ ਵੇਚ ਉਹਨੂੰ ਪੜ੍ਹਾਉਂਦੇ, ਉਹਨਾਂ ਖਾਤਰ ਨਹੀਂ ਕੋਈ ਸੋਚਦੇ। ਬੱਚੇ ਇੰਨੇ ਇਸ਼ਕ 'ਚ ਅੰਨ੍ਹੇ ਹੋ ਜਾਂਦੇ ਆ, ਮਾਪਿਆਂ ਨੂੰ ਤਾਂ ਫਿਰ ਯਾਦ ਹੀ ਨਹੀਂ ਕਰਦੇ।